ਕਲਗੀਧਰ ਨੇ ਵੇਖਿਆ ਕਲਯੁਗ ਦਾ ਭਿਅੰਕਰ ਸਮਾਂ, ਇੱਥੇ ਕੂੜ ਵੱਧ ਜਾਣਾ ਹੈ, ਸੱਚ ਘਟ ਜਾਣਾ ਹੈ, ਐਵੇਂ ਜਿਹਦੇ ਪਿੱਛੇ ਚਾਰ ਬੰਦੇ ਤੁਰੇ ਉਹਨੇ ਹੀ ਗੁਰੂ ਬਣ ਜਿਆ ਕਰਨਾ। ਗੰਦੇ ਮੰਦੇ ਪੈਰ ਧੋ ਧੋ ਕੇ ਲੋਕਾਂ ਨੂੰ ਪਿਆਉਣਗੇ। ਖੰਡੇ ਦੀ ਪੌਲ ਪ੍ਰਗਟ ਕਰ ਦਿੱਤੀ। ਜਿਨ੍ਹਾਂ ਤੇ ਅੰਮ੍ਰਿਤ ਛਕਿਆ ਮਹਾਰਾਜ ਉਹਨਾਂ ਤੇ ਕਿਰਪਾ ਕਰਨ ਤੇ ਉਹ ਰਹਿਤ ਬਹਿਤ ਵਿੱਚ ਪਰਪੱਕ ਹੋਣ, ਜਿਨ੍ਹਾਂ ਨਹੀਂ ਛਕਿਆ ਅੰਮ੍ਰਿਤ ਜ਼ਰੂਰ ਛਕੋ। ਵੇਖੋ, ਸੰਗਤ ਵਿੱਚ ਬਹੁਤ ਮੋਨੇ ਘੋਨੇ ਵੀਰ ਵੀ ਆਏ ਨੇ ਜਿਹੜੇ ਕੇਸ ਕੱਟਦੇ ਨੇ, ਕਈਆਂ ਨੇ ਦਾੜਾ ਵੀ ਕੱਟਿਆ ਹੋਇਆ। ਮੈਂ ਕਦੇ ਇਹ ਨਹੀਂ ਆਂਦਾ ਹੁੰਦਾ ਵੀ ਲਕੀਰ ਨੂੰ ਛੋਟੀ ਕਰੋ, ਲਕੀਰ ਨੂੰ ਵੱਡੀ ਕਰਨਾ ਚਾਹੀਦਾ। ਤੁਸੀਂ ਕੇਸ ਚਾਹੇ ਕੱਟੇ ਨੇ, ਪਰ ਗੁਰੂ ਨਾਲ ਤੇ ਪਿਆਰ ਹੈ, ਇਸੇ ਕਰਕੇ ਗੁਰੂ ਘਰ ਆਉਂਦੇ ਹੋ। ਕਈ ਵਾਰ ਇੱਦਾਂ ਹੁੰਦਾ, ਦੋ ਕਾਕੇ ਹੋਣ ਨਾ, ਇੱਕ ਤੇ ਸੌ ਫੀਸਦੀ ਬਾਪ ਦਾ ਬਚਨ ਮੰਨਦਾ ਤੇ ਇੱਕ ਅੱਧ ਪਚੱਧਾ ਜਿਹਾ ਮੰਨਦਾ। ਮੈਂ ਇੱਦਾਂ ਆਂਦਾ ਹੁੰਦਾ ਵੀ ਅੱਧ ਪਚੱਧਾ ਤੇ ਚਲੋ ਮੰਨਦੇ ਹੀ ਨੇ, ਗੁਰਦੁਆਰੇ ਤੇ ਆਏ ਨੇ ਆਪਣੇ। ਸਿੱਖੀ ਤੇ ਸਿੰਘ ਦੋ ਪੱਖ ਨੇ ਸਾਡੇ। ਸਿੱਖੀ ਬੀਜ ਹੈ, ਪ੍ਰੇਮ ਹੈ ਗੁਰੂ ਦੇ, ਜਿਹੜਾ ਗੁਰੂ ਘਰ ਆਏ। ਸਿੰਘ ਰੁੱਖ ਹੈ, ਬੀਜ ਤੋਂ ਹੀ ਰੁੱਖ ਬਣਦਾ ਹੈ। ਤੇ ਕਿੱਦਾਂ ਬਣਦਾ? ਜਦੋਂ ਬੀਜ ਨੂੰ ਪਾਣੀ ਲਾਈਏ ਤੇ ਰੁੱਖ ਪ੍ਰਫੁੱਲਤ ਹੁੰਦਾ ਹੈ। ਜ਼ਰੂਰ ਗੁਰਦੁਆਰੇ ਆਇਆ ਕਰੋ, ਕੋਸ਼ਿਸ਼ ਕਰਿਆ ਕਰੋ ਦੋ ਵਕਤ, ਬਹੁਤੇ ਬਿਜ਼ੀ ਹੋ ਤੇ ਇੱਕ ਵਕਤ ਜ਼ਰੂਰ। ਕਥਾ ਕੀਰਤਨ ਦਾ ਪਾਣੀ ਲੱਗਦਾ ਰਿਹਾ ਤੇ ਇੱਕ ਦਿਨ ਰੁੱਖ ਬਣ ਜਾਓਗੇ। ਖੰਡੇ ਦੀ ਪੌਲ ਜ਼ਰੂਰ ਛਕਣੀ ਹੈ, ਗੁਰੂ ਦਾ ਖਾਸ ਰੂਪ ਆਪਾਂ ਬਣਨਾ ਹੈ। ਬਾਕੀ ਸਾਰੇ ਤੁਸੀਂ ਗੁਰੂ ਨਾਨਕ ਦੇ ਬਗੀਚੇ ਦੇ ਹੀ ਫੁੱਲ ਹੋ। ਕੋਈ ਗੁਰ ਸਿਧਾਂਤ ਨੂੰ ਸੌ ਫੀਸਦੀ ਮੰਨਦਾ ਹੈ, ਕੋਈ ਅੱਧ ਪਚੱਧਾ ਮੰਨਦਾ ਹੈ। ਚੱਲਣਾ ਆਪਾਂ ਇਸੇ ਲਕੀਰ ਤੇ ਹੀ ਹੈ। ਜਿੰਨੇ ਗੁਰੂ ਦੇ ਨੇੜੇ ਹੁੰਦੇ ਜਾਵਾਂਗੇ, ਇਹ ਮਨੁੱਖੇ ਜਾਮੇ ਦਾ ਜੋ ਫਲ ਹੈ ਇਹ ਸਾਨੂੰ ਪ੍ਰਾਪਤ ਹੋ ਜਾਵੇਗਾ, ਜੀਵਨ ਸਫਲਾ ਹੋ ਜਾਵੇਗਾ। ਹੁਣ ਇਹ ਜਿਹੜੇ ਚਿੰਨ੍ਹ ਦਿੱਤੇ ਨੇ ਨਾ, ਕੱਚ, ਕੜਾ, ਕਿਰਪਾਨ, ਕੰਘਾ, ਕੇਸ, ਇਹ ਬੜੇ ਜ਼ਰੂਰੀ ਸਨ। ਵੇਖੋ, ਧਰਮ ਦੇ ਜੁਦਾ ਹੋਣ ਲਈ ਦੋ ਗੱਲਾਂ ਬੜੀਆਂ ਜ਼ਰੂਰੀ ਨੇ, ਇੱਕ ਹੈ ਗ੍ਰੰਥ, ਦੂਸਰਾ ਹੈ ਚਿੰਨ੍ਹ। ਹੁਣ ਗ੍ਰੰਥ ਤੇ ਸਾਨੂੰ ਗੁਰੂ ਅਰਜਨ ਸਾਹਿਬ ਦੇ ਗਏ ਔਰ ਐਲਾਨ ਕਰ ਦਿੱਤਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਸਿੱਖ ਹਿੰਦੂ ਨਹੀਂ, ਮੁਸਲਮਾਨ ਨਹੀਂ। ਸਾਡੇ ਧਰਮ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰ ਨਾਮ ਧਿਆਵੈ।
ਸੋ ਭਲਕੇ ਉਠ ਹਰ ਨਾਮ ਧਿਆਵੈ। ਇਹ ਸਾਰੀ ਆਪਣੀ ਡੈਫੀਨੇਸ਼ਨ ਹੈ। ਦਸਮ ਗ੍ਰੰਥ ਵਿੱਚ ਲਿਖਿਆ ਹੈ, ਬਚਿੱਤਰ ਨਾਟਕ ਕਦੇ ਪੜੋ, ਤਿੰਨ ਬੇਦੀਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਗੁਰੂ ਗੋਬਿੰਦ ਸਿੰਘ ਨੇ, ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਸ਼ੁਰੂ ਕੀਤਾ। ਗ੍ਰੰਥ ਗੁਰੂ ਅਰਜਨ ਸਾਹਿਬ ਨੇ ਦੇਤਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਿੰਨ੍ਹ ਦਿੱਤੇ। ਜਿਵੇਂ ਹਿੰਦੂ ਧਰਮ ਦੇ ਜੁਦਾ ਹੋਣ ਦਾ ਕਾਰਨ ਕੀ ਹੈ? ਧਾਰਮਿਕ ਗ੍ਰੰਥ ਵੇਦ ਨੇ ਤੇ ਚਿੰਨ੍ਹ ਜੰਜੂ ਹੈ ਉਹਨਾਂ ਕੋਲ। ਇਸੇ ਤਰ੍ਹਾਂ ਕ੍ਰਿਸਚੀਅਨਿਟੀ ਕੋਲ ਧਾਰਮਿਕ ਗ੍ਰੰਥ ਬਾਈਬਲ ਹੈ ਤੇ ਚਿੰਨ੍ਹ ਕ੍ਰੋਸ ਹੈ ਗਲ 'ਚ ਪਾਉਂਦੇ। ਤੇ ਸਿੱਖਾਂ ਕੋਲ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੇ ਤੇ ਸਾਹਿਤਕ ਗ੍ਰੰਥ, ਇਤਿਹਾਸ ਦੇ ਗ੍ਰੰਥ, ਦਸਮ ਗ੍ਰੰਥ, ਸਰਬਲੋਹ ਗ੍ਰੰਥ, ਭਾਈ ਨੰਦ ਲਾਲ, ਭਾਈ ਗੁਰਦਾਸ ਦੀ ਬਾਣੀ ਇਹ। ਤੇ ਨਾਲ ਚਿੰਨ੍ਹ ਕਿਹੜੇ ਨੇ? ਆ ਕੜਾ ਪਾਇਆ ਹੈ, ਕਿਰਪਾਨ ਪਾਈ ਹੈ, ਕਛਹਿਰਾ ਪਾਇਆ ਹੈ, ਕੇਸ ਪ੍ਰਫੁੱਲਤ ਨੇ, ਕੰਘਾ ਹੈ ਸਾਡੇ ਕੋਲ। ਤੋ ਜ਼ਰੂਰ ਅਸੀਂ ਚਿੰਨ੍ਹਾਂ ਦੇ ਧਾਰਨੀ ਬਣਨਾ ਹੈ। ਇਹਨਾਂ ਚਿੰਨ੍ਹਾਂ ਕਰਕੇ ਸਾਡਾ ਧਰਮ ਵੱਖਰਾ ਪ੍ਰਫੁੱਲਤ ਹੈ। ਔਰ ਕੈਸਾ ਧਰਮ ਹੈ? ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇੱਕ ਪਰਮੇਸ਼ਵਰ ਇੱਕ ਅਕਾਲ ਦਾ ਸਿੱਖ ਪੁਜਾਰੀ ਹੈ। ਕੋਈ ਫਕੀਰ ਹੈ, ਕੋਈ ਸੰਤ ਹੈ, ਕੋਈ ਆਦਰ ਕਿਸੇ ਦਾ ਨਹੀਂ ਕਰਦੇ, ਪਰ ਆਪਣਾ ਇਸ ਪਰਮੇਸ਼ਵਰ ਨੂੰ ਮੰਨਦੇ ਹੈ। ਸਤਿਕਾਰ ਸਭ ਦਾ ਕਰੋ, ਪਰ ਆਪਣੇ ਜੀਵਨ ਤੇ ਚੱਲ ਕੇ ਪੂਰਾ ਕਰੋ। ਉਹ ਹੈ ਮੰਜ਼ਲੇ ਮਕਸੂਦ ਤੇ ਪਹੁੰਚਣਾ, ਪਰਮੇਸ਼ਵਰ ਦੀ ਪ੍ਰਾਪਤੀ ਕਰਨਾ। ਸੋ ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ। ਅੱਜ ਵੀ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸ਼੍ਰੀ ਹਰਿਮੰਦਰ ਸਾਹਿਬ ਤੋਂ ਪੀਟੀਸੀ ਤੇ ਲਾਈਵ ਸੀ ਕਥਾ, ਕੱਲ੍ਹ ਵੀ ਕਥਾ ਲਾਈਵ ਹੋਵੇਗੀ। ਆਪ ਸੰਗਤ ਨੇ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ। ਆਪ ਸਰਬੱਤ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ। ਖੰਡੇ ਦੀ ਪੌੜ ਛਕੋ ਗੁਰੂ ਵਾਲੇ।